ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਤੇ ਅੱਜ ਆਪਾਂ ਤੋੜਾਂਗੇ ਸ਼ਿਮਲਾ ਮਿਰਚਾਂ। ਸ਼ਿਮਲਾ ਮਿਰਚਾਂ ਦੇਖੋ ਵਧੀਆ ਹੋ ਚੁੱਕੀਆਂ ਨੇ ਤੇ ਥੋੜ੍ਹੀ ਸ਼ਿਮਲਾ ਮਿਰਚ ਨਾਲ ਵੀ ਬਹੁਤ ਵਧੀਆ ਤੇ ਟੇਸਟੀ ਸਬਜ਼ੀ ਬਣਦੀ ਆ। ਇਹ ਬਿਨਾਂ ਸਪਰੇਅ ਤੇ ਬਿਨਾਂ ਕਿਸੇ ਕੈਮੀਕਲ ਤੋਂ ਤਿਆਰ ਕੀਤੀ ਹੋਈ ਸਬਜ਼ੀ ਆ ਜੀ। ਸਿਰਫ ਇਹਦੇ ਵਿੱਚ ਗੋਬਰ ਦੀ ਖਾਦ ਤੇ ਮਿੱਟੀ ਹੀ ਮਿਕਸ ਕੀਤੀ ਹੋਈ ਆ। ਬਾਕੀ ਇਹਨੂੰ ਕੋਈ ਮੈਂ ਐਕਸਟਰਾ ਟਰੀਟਮੈਂਟ ਇਹ 'ਤੇ ਨਹੀਂ ਕੀਤਾ। ਦੇਖੋ ਸਿੰਪਲ ਜੀ Grow bag ਦੇ ਵਿੱਚ ਆ ਔਰ ਗੋਬਰ ਦੀ ਖਾਦ ਔਰ ਮਿੱਟੀ ਦੇ ਵਿੱਚ ਨਾਰਮਲ ਗੁਡਾਈ ਦੇ ਨਾਲ ਨਾਲ ਇਹਨੂੰ ਪਾਣੀ ਮਿਲਦਾ ਹੈ, ਧੁੱਪ ਮਿਲਦੀ ਆ ਸੱਤ ਅੱਠ ਘੰਟੇ ਦੀ, ਉਹਦੇ ਵਿੱਚ ਆਰਾਮ ਨਾਲ ਇਹ ਸ਼ਿਮਲਾ ਮਿਰਚ ਸਟੇ ਕਰ ਸਕਦੀ ਹੈ ਜੀ। ਅਤੇ ਮੈਂ ਤਾਂ ਇਹ ਸਲਾਹ ਦਊਂਗੀ, ਸ਼ਿਮਲਾ ਮਿਰਚ ਬਹੁਤ ਆਸਾਨੀ ਨਾਲ ਹੋਣ ਵਾਲੀ ਸਬਜ਼ੀ ਆ, ਇਹ ਜ਼ਰੂਰ ਘਰੇ ਲਗਾਓ। ਅਤੇ ਚਲੋ ਆਪਾਂ ਅੱਜ ਸ਼ਿਮਲਾ ਮਿਰਚ ਤੋੜੀਏ। ਅੱਜ ਮੇਰਾ ਮਨ ਹੈ ਬਹੁਤ ਸਬਜ਼ੀ ਖਾਣ ਦਾ ਸ਼ਿਮਲਾ ਮਿਰਚ ਦੀ। ਅਤੇ ਬਾਹਰਲੀਆਂ ਸਬਜ਼ੀਆਂ ਤੋਂ ਵੈਸੇ ਅੱਜ ਕੱਲ੍ਹ ਡਰ ਹੀ ਲੱਗਦਾ ਜੀ, ਕਿਉਂਕਿ ਜੋ ਆਪਣੇ ਅੱਖਾਂ ਦੇ ਸਾਹਮਣੇ ਆ ਉਹੀ ਸੱਚ ਹੈ। ਅੱਖਾਂ ਤੋਂ ਪਿੱਛੇ ਕੀ ਚੱਲ ਰਿਹਾ ਆਪਾਂ ਨੂੰ ਆਪਾਂ ਕੁਛ ਨਹੀਂ ਕਹਿ ਸਕਦੇ, ਹੈ ਨਾ। ਅਤੇ ਆਪਣੀ ਸਿਹਤ ਲਈ ਆਪਾਂ ਰਿਸਕ ਕਿਉਂ ਲੈਣਾ? ਜਦੋਂ ਆਪਾਂ ਜਿੱਥੇ ਆਪਾਂ ਫੁੱਲ ਬੂਟੇ ਲਾ ਸਕਦੇ ਹਾਂ, ਉੱਥੇ ਆਪਾਂ ਆਹ ਦੇਖੋ, ਇਹ ਵੀ ਤਾਂ ਬੂਟੇ ਦੀ ਤਰ੍ਹਾਂ ਦਾ ਹੀ ਪਲਾਂਟ ਹੈ, ਹੈ ਨਾ। ਇਹਦੀ ਕੋਈ ਝਾੜ ਵੀ ਇੰਨਾ ਖਾਸ ਨਹੀਂ, ਕੋਈ ਬੇਲ ਦੀ ਤਰ੍ਹਾਂ ਇਹ ਖਿਲਾਰਾ ਨਹੀਂ ਪਾਉਂਦਾ। ਤਾਂ ਤੁਸੀਂ ਇਹਨੂੰ ਫੁੱਲ ਬੂਟਿਆਂ ਦੇ ਵਿੱਚ ਐਡ ਕਰੋ ਅਤੇ ਬਹੁਤ ਵਧੀਆ ਲੱਗਦਾ ਜਦੋਂ ਘਰ ਦੀ ਸਬਜ਼ੀ ਬਣਦੀ ਆ, ਹੈ ਨਾ। ਅਤੇ ਬੂਟਿਆਂ ਦੇ ਤੁਹਾਨੂੰ ਪਤਾ ਹੀ ਸ਼ਿਮਲਾ ਮਿਰਚ, ਭਿੰਡੀ, ਬੈਂਗਣ, ਹੈ ਨਾ, ਅਤੇ ਹਰੀਆਂ ਮਿਰਚਾਂ, ਇਹ ਚਾਰ ਕੁ ਇੱਦਾਂ ਦੇ ਪਲਾਂਟ ਨੇ ਜੋ ਤੁਸੀਂ ਆਸਾਨੀ ਨਾਲ ਔਰ ਬਿਨਾਂ ਕਿਸੇ ਝੰਜਟ ਤੋਂ ਘਰੇ ਤਿਆਰ ਘਰੇ ਤਿਆਰ ਵੀ ਕਰ ਸਕਦੇ ਹੋ ਔਰ ਆਸਾਨੀ ਨਾਲ ਇਹਨਾਂ ਦੀ ਕੇਅਰ ਕਰਕੇ ਇਹਨਾਂ ਤੋਂ ਸਬਜ਼ੀਆਂ ਵੀ ਲੈ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਬੂਟੇ 'ਤੇ ਚਾਰ ਸ਼ਿਮਲਾ ਮਿਰਚਾਂ ਲੱਗੀਆਂ ਨੇ। ਜ਼ਰੂਰੀ ਨਹੀਂ ਹੈਗਾ ਸਾਰਿਆਂ 'ਤੇ ਚਾਰ ਲੱਗਣ, ਕਈ ਬੂਟਿਆਂ 'ਤੇ ਸ਼ਿਮਲਾ ਮਿਰਚ ਇੱਕ ਮਿਲਦੀ ਆ, ਕਈ 'ਤੇ ਹੁੰਦੀ ਵੀ ਨਹੀਂ। ਤਾਂ ਇਸ ਲਈ ਤੁਸੀਂ ਦਸ ਤੋਂ ਪੰਦਰਾਂ ਪੰਦਰਾਂ ਕੁ ਬੂਟੇ ਜ਼ਰੂਰ ਲਗਾਓ, ਪੰਦਰਾਂ ਦੀ ਕੁਆਂਟਿਟੀ ਰੱਖੋ। ਅਤੇ ਆਪਾਂ ਇਹਨਾਂ ਨੂੰ ਅੱਜ ਤੋੜਦੇ ਹਾਂ ਜੀ। ਅਤੇ ਆਹ ਦੇਖੋ ਜੀ ਘਰ ਦੀਆਂ ਸ਼ਿਮਲਾ ਮਿਰਚਾਂ। ਇਹ ਤੇ ਇੱਕ ਹੀ ਸ਼ਿਮਲਾ ਮਿਰਚ ਹੈ ਜੀ। ਮੈਂ ਨਾ ਵੀਡੀਓ ਦੇ ਵਿੱਚ ਵੀ ਕਈ ਵਾਰ ਦਿਖਾਇਆ ਏ ਕਿ ਇਹ ਜਿਵੇਂ ਦੁਪਹਿਰ ਦੇ ਟਾਈਮ ਵੀ ਠੀਕ ਰਹਿੰਦਾ ਸ਼ਿਮਲਾ ਮਿਰਚ ਦਾ ਬੂਟਾ, ਔਰ ਸਵੇਰੇ ਤਾਂ ਬਿਲਕੁਲ ਸਾਰੇ ਬੂਟੇ ਸਾਰੇ ਫਰੈਸ਼ ਹੀ ਹੁੰਦੇ ਨੇ, ਅਤੇ ਸ਼ਾਮ ਦੇ ਟਾਈਮ ਤੱਕ ਇਹ ਧੁੱਪੇ ਸਟੇਅ ਕਰ ਜਾਂਦਾ ਬੂਟਾ। ਕੋਈ ਮੈਂ ਇੱਥੇ ਗਰੀਨ ਨੈੱਟ ਦੀ ਵਰਤੋਂ ਨਹੀਂ ਕੀਤੀ ਹੋਈ। ਅਤੇ ਦੇਖ ਲਓ ਮਈ ਦਾ ਮਹੀਨਾ ਹੈ, ਪੱਚੀ ਡਿਗਰੀ ਟੈਂਪਰੇਚਰ ਚੱਲਦਾ, ਤਾਂ ਇਹ ਪੱਚੀ ਡਿਗਰੀ ਦੇ ਵਿੱਚ ਇਹ ਬੂਟਾ ਸਟੇਅ ਕਰ ਜਾ। ਤੁਸੀਂ ਦੇਖ ਸਕਦੇ ਹੋ ਹੈਲਦੀ ਆ। ਕੋਈ ਮੈਂ ਇਹਦੀ ਇਹ ਕਟਿੰਗ ਨਹੀਂ ਕੀਤੀ ਪੱਤਿਆਂ ਦੀ, ਕੋਈ ਇਹਨੂੰ ਐਕਸਟਰਾ ਕੇਅਰ ਨਹੀਂ ਕੀਤੀ ਇਹਦੀ, ਅਤੇ ਦੇਖੋ ਹੈਲਦੀ ਪਲਾਂਟ ਹੈ।
ਤੁਸੀਂ ਵੀ ਘਰ ਦੀਆਂ ਸਬਜ਼ੀਆਂ ਖਾਓ, ਤੁਹਾਡੇ ਬੱਚਿਆਂ ਨੂੰ, ਫੈਮਿਲੀ ਨੂੰ ਵੀ ਖਵਾਓ। ਠੀਕ ਹੈ ਜੀ, ਆਪਾਂ ਤਾਂ ਇਹੀ ਸਭ ਲਈ ਅਰਦਾਸ ਕਰਦੇ ਹਾਂ, ਸਭ ਤੰਦਰੁਸਤ ਰਹਿਣ। ਘਰੇ ਉਗਾਓ ਸਬਜ਼ੀਆਂ। ਘਰੇ ਸਬਜ਼ੀਆਂ ਦਾ ਦੇਖੋ, ਦਵਾਈ ਦਵਾਈਆਂ ਤੋਂ ਫਾਇਦਾ ਤਾਂ ਹੈਗਾ ਹੀ ਆ, ਕੈਮੀਕਲ ਤੋਂ ਆਪਾਂ ਬਚ ਬਚ ਜਾਂਦੇ ਹਾਂ, ਸਪਰੇਅ ਵਾਲੀਆਂ ਸਬਜ਼ੀਆਂ ਤੋਂ ਬਚ ਜਾਂਦੇ ਹਾਂ। ਪਰ ਇਹਦਾ ਇਹ ਵੀ ਫਾਇਦਾ ਕਿ ਆਪਾਂ ਨੂੰ ਅਰਜੈਂਟ ਕੋਈ ਸਬਜ਼ੀ ਬਣਾਉਣੀ ਆ, ਨਹੀਂ ਕੋਈ ਖਾਣ ਨੂੰ ਮਨ ਕਰਦਾ, ਘਰ ਦੀ ਸਬਜ਼ੀ ਜਿੱਦਾਂ ਮਰਜ਼ੀ ਤੋੜੋ ਔਰ ਬਣਾਓ ਔਰ ਖਾਓ। ਮੈਂ ਤਾਂ ਇਹੀ ਸਭ ਨੂੰ ਆਪਦੇ ਵਰਗੇ ਸਮਝ ਕੇ ਸਲਾਹ ਦਿੰਦੀ ਹਾਂ, ਘਰ ਦੀਆਂ ਸਬਜ਼ੀਆਂ ਜ਼ਰੂਰ ਉਗਾਓ। ਇਹ ਆਪਣੀ ਛੱਤ 'ਤੇ ਲਗਾਓ ਸਬਜ਼ੀਆਂ, ਚਾਹੇ ਤੁਹਾਡੇ ਕੋਲ ਘਰੇ ਕੱਚੀ ਜਗ੍ਹਾ ਹੈ ਉੱਥੇ ਲਗਾਓ। ਮੇਰੇ ਕੋਲ ਤਾਂ ਨਾ ਘਰ ਦੇ ਵਿੱਚ ਕੱਚੀ ਜਗ੍ਹਾ ਨਹੀਂ ਹੈਗੀ, ਇਸ ਲਈ ਮੈਂ ਛੱਤ 'ਤੇ ਹੀ Grow bag ਬਣਾ ਕੇ, ਮਤਲਬ ਬਿਨਾਂ ਖਰਚੇ ਤੋਂ ਹੀ ਇਹ ਬਗੀਚਾ ਬਣਾਇਆ ਇਹ ਛੱਤ 'ਤੇ। ਤੁਸੀਂ ਬਾਕੀ ਮੇਰੀ ਵੀਡੀਓ ਦੇਖ ਸਕਦੇ ਹੋ, ਕੋਈ ਇੰਨਾ ਜ਼ਿਆਦਾ ਖਰਚਾ ਨਹੀਂ ਹੈਗਾ। Grow bag ਵੀ ਮਿਲੀ ਜਾਂਦੇ ਨੇ ਥੈਲੇ ਆਸਾਨੀ ਨਾਲ ਘਰ ਦੇ ਵਿੱਚ। ਖਾਦ ਵੀ ਮੈਂ ਘਰੇ ਤਿਆਰ ਕੀਤੀ ਹੋਈ ਆ। ਨਵੀਆਂ ਨਵੀਆਂ ਖਾਦਾਂ ਦੀ ਮੈਂ ਕਦੇ ਵਰਤੋਂ ਨਹੀਂ ਕਰਦੀ। ਮੈਂ ਖਾਸ ਕਰਕੇ ਗੋਬਰ ਦੀ ਖਾਦ ਔਰ ਰਸੋਈ ਦੇ ਛਿਲਕਿਆਂ ਤੋਂ ਹੀ ਸੁੱਕੀ ਖਾਦ ਤਿਆਰ ਕਰਕੇ ਇਹਨਾਂ 'ਚ ਪਾਉਣੀ ਆ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨੀ ਹੈਲਦੀ ਸਬਜ਼ੀ ਆ। ਬਾਕੀ ਜਿਹੜੀ ਸ਼ਿਮਲਾ ਮਿਰਚ ਹੈ, ਇਹ ਛੋਟੇ Grow bag 'ਚ ਵੀ ਹੋ ਜਾਂਦੀ ਆ। ਜਿਵੇਂ ਛੋਟੇ ਗਮਲੇ ਆਉਂਦੇ ਨੇ ਦਸ ਬਾਰਾਂ ਇੰਚ ਦੇ, ਉਹਨਾਂ ਵਿੱਚ ਵੀ ਆਸਾਨੀ ਨਾਲ ਹੋ ਜਾਂਦੀ ਸ਼ਿਮਲਾ ਮਿਰਚ। ਅਤੇ ਬਾਕੀ ਆ ਦੇਖੋ Grow bag, ਇਹ ਹੋਊਗਾ ਆਪਣਾ ਨੌ ਤੋਂ ਬਾਰਾਂ ਇੰਚ ਦੀ ਲੰਬਾਈ 'ਚ ਹੋਊਗਾ। ਚੌੜਾਈ ਤਾਂ ਚਲੋ Grow bag ਦੇ ਮੂੰਹ ਦੇ ਹਿਸਾਬ ਨਾਲ ਬਣੀ ਜਾਂਦੀ ਆ, ਅਤੇ ਚੌੜਾਈ ਦੇ ਵਿੱਚ ਹੋਊਗਾ। ਅਤੇ ਆਪਾਂ ਦੇਖ ਚੈੱਕ ਵੀ ਕਰ ਲੈਂਦੇ ਹਾਂ। ਇਹ ਹੈਗਾ, ਹਾਂ, ਡੇਢ ਕੁ ਗਿੱਠ ਦੇ ਹਿਸਾਬ ਨਾਲ ਹੈਗਾ ਜੀ। ਅਤੇ ਦੇਖੋ ਕਾਫੀ ਹੈਲਦੀ ਪਲਾਂਟ ਹੈ, ਸਵੇਰ ਦੀ ਧੁੱਪ ਆ ਰਹੀ ਹੈ ਤੇ ਔਰ ਕਾਫੀ ਵਧੀਆ ਫਲਾਵਰਿੰਗ ਹੋ ਰਹੀ ਆ ਦੇਖੋ, ਕਿਉਂਕਿ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਸਬਜ਼ੀਆਂ ਤੋੜ ਕੇ ਹਟੀ ਸੀ। ਅਤੇ ਦੇਖ ਲਓ, ਮੈਂ ਤੀਸਰੀ ਵਾਰ ਇਹ ਸ਼ਿਮਲਾ ਮਿਰਚ ਦੀ ਸਬਜ਼ੀ ਤੋੜ ਰਹੀ ਹਾਂ। ਮੈਂ ਮਾਰਚ ਦੇ ਵਿੱਚ ਇਹ ਸਬਜ਼ੀਆਂ ਲਗਾਈਆਂ ਸੀ ਸਾਰੀਆਂ। ਮਾਰਚ, ਅਪ੍ਰੈਲ, ਮਈ, ਦੋ ਮਹੀਨੇ ਦੇ ਵਿੱਚ ਵਧੀਆ ਫਰੂਟਿੰਗ ਹੋ ਗਈ ਤੀਜੀ ਵਾਰ। ਹੋਰ ਸਬਜ਼ੀਆਂ ਦੀ ਫਰੂਟਿੰਗ ਹਜੇ ਸਲੋ ਆ, ਸ਼ਿਮਲਾ ਮਿਰਚ ਦੀ ਔਰ ਹਰੀਆਂ ਮਿਰਚਾਂ ਦੀ ਫਰੂਟਿੰਗ ਸਭ ਤੋਂ ਵੱਧ ਹੋ ਰਹੀ ਆ। ਤੁਸੀਂ ਇਹ ਵਾਲਾ ਬੂਟਾ ਵੀ ਦੇਖ ਸਕਦੇ ਹੋ, ਇਹ 'ਤੇ ਵੀ ਫਲਾਵਰਿੰਗ ਕਿੰਨੀ ਵਧੀਆ ਹੋਈ ਆ। ਮੈਨੂੰ ਕਿਸੇ ਨੇ ਕਿਹਾ ਸੀ ਕਿ ਜਿਹੜੇ ਇਹਦੇ ਫੁੱਲ ਨੇ ਉਹਨਾਂ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ, ਅਤੇ ਵੈਸੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਫਲਾਵਰ ਨੂੰ ਟੱਚ ਨਾ ਕਰਾਂ। ਕਈ ਵਾਰ ਕਹਿੰਦੇ ਝੜ ਜਾਂਦੇ ਨੇ ਜਾਂ ਚਲੋ ਇਹਨਾਂ ਦਾ ਵੀ ਕੋਈ ਪ੍ਰੋਸੈਸ ਹੋਣਾ ਨਾ, ਅਤੇ ਵੈਸੇ ਮੈਂ ਇਹਨਾਂ ਨੂੰ ਨਹੀਂ ਹੱਥ ਲਗਾਉਂਦੀ। ਔਰ ਦੇਖੋ ਇਹ ਵੀ ਹੈਲਦੀ ਪਲਾਂਟ ਹੈ, ਇਹ ਵੀ Grow bag ਦੇ ਵਿੱਚ ਹੀ ਆ। ਇਹ ਇਹ ਵਾਲਾ ਪਲਾਂਟ ਵੀ Grow bag ਦੇ ਵਿੱਚ ਹੀ ਆ।
ਤਾਂ ਤੁਸੀਂ ਸ਼ਿਮਲਾ ਮਿਰਚ ਲਗਾਓ, ਕਿਉਂਕਿ ਜਿਹੜੇ ਬੇਲਾਂ ਵਾਲੀਆਂ ਸਬਜ਼ੀਆਂ ਨੇ ਨਾ, ਉਹ ਪੰਤਾਲੀ ਛਿਆਲੀ ਡਿਗਰੀ ਤੱਕ ਟੈਂਪਰੇਚਰ ਬਰਦਾਸ਼ਤ ਨਹੀਂ ਕਰ ਪਾ ਰਹੀਆਂ। ਪਰ ਤੁਸੀਂ ਆਹ ਦੇਖ ਹੀ ਸਕਦੇ ਹੋ, ਆਹ ਬੈਂਗਣ ਹੈ ਜੀ, ਮੇਰੇ ਕੋਲ ਵੇਸਟ ਬਾਲਟੀ ਪਈ ਸੀ, ਟੁੱਟ ਗਈ ਸੀ, ਅਤੇ ਉਹਦੇ ਵਿੱਚ ਵੀ ਦੇਖੋ ਕਿੰਨਾ ਵਧੀਆ ਹੋਇਆ। ਹਜੇ ਉਹ ਬੇਲ ਵਾਲੀ ਸਬਜ਼ੀ ਇਸ ਟਾਈਮ ਹੈਲਦੀ ਲੱਗ ਰਹੀ ਆ, ਪਰ ਦੁਪਹਿਰ ਤੋਂ ਬਾਅਦ ਇਹਨੇ ਬਹੁਤ ਮੁਰਝਾ ਜਾਣਾ ਅਤੇ ਪੱਤੇ ਬਹੁਤ ਸੜ ਰਹੇ ਨੇ ਗਰਮੀ ਨਾਲ। ਗਰਮੀ ਹੈ ਹੀ ਬਹੁਤ, ਅਤੇ ਇੱਥੇ ਤਾਂ ਇਨਸਾਨਾਂ ਦੀ ਬੱਸ ਹੋ ਗਈ ਗਰਮੀ ਨਾਲ, ਅਤੇ ਫਿਰ ਆਪਣੇ ਪੇੜ ਪੌਦੇ ਨੇ। ਤਾਂ ਮੈਂ ਤਾਂ ਤੁਹਾਨੂੰ ਇਹ ਐਡਵਾਈਸ ਦਊਂਗੀ, ਸ਼ਿਮਲਾ ਮਿਰਚ ਐਡ ਕਰੋ ਜੀ। ਅਗਰ ਕੋਈ ਤੁਹਾਨੂੰ ਹੋਰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਆ ਜਾਂ ਕੋਈ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਆ, ਤਾਂ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਅਤੇ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੀ ਵੀਡੀਓ ਦੇਖੀ, ਔਰ ਲਾਈਕ ਔਰ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ। ਔਰ ਨਵੀਆਂ ਨਵੀਆਂ ਸਬਜ਼ੀਆਂ ਹੁਣ ਫੇਰ ਸੀਜ਼ਨ ਆਊਗਾ, ਉਗਾਵਾਂਗੇ, ਅਤੇ ਉਸ ਹਿਸਾਬ ਨਾਲ ਮੈਂ ਤੁਹਾਨੂੰ ਅਪਡੇਟ ਵੀ ਦਿੰਦੀ ਰਹੂੰਗੀ। ਔਰ ਮੇਰੇ ਚੈਨਲ 'ਤੇ ਅਗਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੈਨੂੰ ਸਪੋਰਟ ਕਰਿਓ ਜੀ। ਔਰ ਸਬਜ਼ੀਆਂ ਬਾਰੇ ਅਗਰ ਤੁਹਾਡੇ ਕੋਲ ਕੋਈ ਵਧੀਆ ਵਧੀਆ ਆਈਡੀਆ ਨੇ ਤਾਂ ਮੈਨੂੰ ਦੱਸਿਓ, ਮੈਂ ਕੋਸ਼ਿਸ਼ ਕਰੂੰਗੀ ਕਿ ਦੇਖੋ ਸਾਰੀ ਨੌਲੇਜ ਤਾਂ ਇੱਕ ਬੰਦੇ ਨੂੰ ਹੁੰਦੀ ਨਹੀਂ ਹੈ ਨਾ, ਜਿੰਨੀ ਕੁ ਹੈਗੀ ਆ ਅੱਠ ਦਸ ਸਬਜ਼ੀਆਂ ਬਾਰੇ ਬਸ ਮੈਂ ਉਹੀ ਦੱਸ ਰਹੀ ਹਾਂ ਜਿਹੜੀਆਂ ਮੈਂ ਅੱਜ ਤੱਕ ਉਗਾਈਆਂ ਨੇ। ਮੈਂ ਇਹ ਵੀ ਨਹੀਂ ਕਹਿੰਦੀ ਕਿ ਮੈਨੂੰ ਪ੍ਰੋਪਰ ਪਤਾ, ਪਰ ਜੋ ਮੈਂ ਸਿੱਖਿਆ ਉਹੀ ਮੈਂ ਦੱਸ ਰਹੀ ਹਾਂ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਹਜੇ ਬਹੁਤ ਕੁਝ ਸਿੱਖਣਾ ਜੀ। ਤਾਂ ਇਹ ਛੋਟੀ ਜਿਹੀ ਕੋਸ਼ਿਸ਼ ਮੇਰੇ ਵੱਲੋਂ, ਅਤੇ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Thank you.